ਕਿਸੇ ਨਾ ਕਿਸੇ ਅਦਾਲਤ ਵੱਲੋਂ ਦੋਸ਼ੀਆਂ ਨੂੰ ਦਿੱਤੀ ਗਈ ਸਜ਼ਾ ਅਕਸਰ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਜਾਂ ਫਿਰ ਖੂਬ ਸੁਰਖੀਆਂ ਬਟੋਰਦੀ ਹੈ। ਅਜਿਹਾ ਹੀ ਮਾਮਲਾ ਭਾਰਤ ਤੋਂ ਸਾਹਮਣੇ ਆਇਆ ਤੇ ਦਿੱਲੀ ਦੀ ਦਵਾਰਕਾ ਅਦਾਲਤ ਦੇ ਫੈਸਲੇ ਨੂੰ ਲੈ ਕੇ ਹੁਣ ਪੂਰੀ ਚਰਚਾ ਛਿੜੀ ਹੋਈ ਹੈ। ਦੱਸ ਦਈਏ ਕਿ ਦਿੱਲੀ ਦੀ ਦਵਾਰਕਾ ਅਦਾਲਤ ਨੇ 15 ਜੁਲਾਈ 2015 ਨੂੰ ਇੱਕ 2018 ਦੇ ਮੁਕੱਦਮੇ ਦੀ ਸੁਣਵਾਈ ਦੌਰਾਨ ਚਾਰ ਦੋਸ਼ੀਆਂ ਨੂੰ ਅਦਾਲਤ ਦਾ ਸਮਾਂ ਬਰਬਾਦ ਕਰਨ ਦੇ ਦੋਸ਼ ਵਿੱਚ ਵਿਲੱਖਣ ਸਜ਼ਾ ਸੁਣਾਈ ਹੈ। ਜੁਡੀਸ਼ੀਅਲ ਮੈਜਿਸਟ੍ਰੇਟ ਸੌਰਵ ਗੋਇਲ ਨੇ ਦੋਸ਼ੀਆਂ ਕੁਲਦੀਪ, ਰਕੇਸ਼, ਉਪਸਾਨਾ ਅਤੇ ਆਨੰਦ ਨੂੰ ਅਦਾਲਤ ਦੇ ਉੱਠਣ ਤੱਕ ਹੱਥ ਸਿੱਧੇ ਹਵਾ ਵਿੱਚ ਉੱਚੇ ਕਰਕੇ ਖੜ੍ਹਨ ਦਾ ਹੁਕਮ ਦਿੱਤਾ ਹੈ। ਇਹ ਸਜ਼ਾ ਉਹਨਾਂ ਦੀ ਜ਼ਮਾਨਤ ਬੌਂਡ ਸਮੇਂ ਸਿਰ ਜਮ੍ਹਾਂ ਨਾ ਕਰਵਾਉਣ ਕਾਰਨ ਦਿੱਤੀ ਗਈ, ਜਿਸ ਨੂੰ ਅਦਾਲਤ ਨੇ ਆਈਪੀਸੀ ਦੀ ਧਾਰਾ 228, ਕਾਰਵਾਈ ਦੌਰਾਨ ਜਾਣਬੁੱਝ ਕੇ ਅਪਮਾਨਿਤ ਕਰਨ ਜਾਂ ਵਿਘਨ ਪਾਉਣ ਅਧੀਨ ਅਦਾਲਤ ਨੇ ਇਹ ਅਵਮਾਨਨਾ ਸੁਣਾਇਆ, ਯਾਨੀ ਕਿ ਇਹ ਹੁਕਮ ਸੁਣਾਇਆ ਹੈ। ਇਹ ਮੁਕੱਦਮਾ 2018 ਵਿੱਚ ਹਰਕੇਸ਼ ਜੈਨ ਨਾਮਕ ਵਿਅਕਤੀ ਦੁਆਰਾ ਦਰਜ ਕੀਤੀ ਗਈ ਸ਼ਿਕਾਇਤ ਨਾਲ ਸੰਬੰਧਿਤ ਹੈ, ਜਿਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਕੁਲਦੀਪ, ਰਕੇਸ਼, ਉਪਸਾਨਾ, ਆਨੰਦ ਅਤੇ ਦੋ ਹੋਰ ਵਿਅਕਤੀਆਂ ਨੇ ਪਾਲਮ ਪਿੰਡ ਵਿੱਚ 354 ਵਰਗ ਗਜ ਦੀ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਸ਼ਿਕਾਇਤਕਰਤਾ ਨੇ ਦਾਅਵਾ ਕੀਤਾ ਕਿ ਮਈ 2018 ਵਿੱਚ ਦੋਸ਼ੀਆਂ ਨੇ ਉਸ ਦੀ ਜ਼ਮੀਨ 'ਤੇ ਗੈਰ ਕਾਨੂੰਨੀ ਨਿਰਮਾਣ ਸ਼ੁਰੂ ਕੀਤਾ ਅਤੇ ਵਿਰੋਧ ਕਰਨ 'ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਦਾਲਤ ਨੇ ਸਤੰਬਰ 2024 ਮਈ ਨੂੰ 2024 ਵਿੱਚ ਦੋਸ਼ੀਆਂ ਨੂੰ ਆਈਪੀਸੀ ਦੀਆਂ ਧਾਰਾਵਾਂ 441, 506 ਅਤੇ 334 ਅਧੀਨ ਸੰਮਣ ਜਾਰੀ ਕੀਤੇ ਸਨ। 6 ਮਈ 2025 ਨੂੰ ਹੋਈ ਪਿਛਲੀ ਸੁਣਵਾਈ ਵਿੱਚ ਅਦਾਲਤ ਨੇ ਦੋਸ਼ੀਆਂ ਨੂੰ 15 ਜੁਲਾਈ ਤੱਕ ਜ਼ਮਾਨਤ ਬੌਂਡ ਜਮ੍ਹਾਂ ਕਰਨ ਦਾ ਹੁਕਮ ਦਿੱਤਾ ਸੀ, ਨਹੀਂ ਤਾਂ 15,000 ਰੁਪਏ ਦਾ ਜੁਰਮਾਨਾ ਲਗਾਇਆ ਜਾਣਾ ਸੀ। 15 ਜੁਲਾਈ ਨੂੰ ਸਵੇਰੇ 10 ਵਜੇ ਤੋਂ 11:40 ਤੱਕ ਮਾਮਲੇ ਨੂੰ ਦੋ ਵਾਰ ਬੁਲਾਉਣ ਦੇ ਬਾਵਜੂਦ ਦੋਸ਼ੀਆਂ ਨੇ ਜ਼ਮਾਨਤ ਬੌਂਡ ਜਮ੍ਹਾਂ ਨਹੀਂ ਕੀਤੇ, ਜਿਸ ਕਾਰਨ ਅਦਾਲਤ ਨੇ ਇਸ ਨੂੰ ਸਮੇਂ ਦੀ ਬਰਬਾਦੀ ਅਤੇ ਅਵਮਾਨਨਾ ਮੰਨਦਿਆਂ ਜੱਜ ਨੇ ਕਿਹਾ ਹੈ ਕਿ ਦੋਸ਼ੀਆਂ ਦੀ ਇਹ ਹਰਕਤ ਅਦਾਲਤ ਦੇ ਪਿਛਲੇ ਹੁਕਮ ਦੀ ਉਲੰਘਣਾ ਹੈ। ਨਤੀਜੇ ਵਜੋਂ ਚਾਰਾਂ ਦੋਸ਼ੀਆਂ ਨੂੰ ਅਦਾਲਤ ਦੀ ਅਵਮਾਨਨਾ ਦਾ ਦੋਸ਼ੀ ਠਹਿਰਾਇਆ ਗਿਆ ਅਤੇ ਉਹਨਾਂ ਨੂੰ ਸਾਰਾ ਦਿਨ ਹੱਥ ਉੱਚੇ ਕਰਕੇ ਖੜ੍ਹਨ ਦੀ ਸਜ਼ਾ ਦਿੱਤੀ ਗਈ। ਦੋਸ਼ੀਆਂ ਵਿੱਚ ਕੁਲਦੀਪ ਨੇ 11:40 ਤੱਕ ਜ਼ਮਾਨਤ ਬੌਂਡ ਜਮ੍ਹਾਂ ਨਹੀਂ ਕੀਤਾ, ਜਿਸ ਕਾਰਨ ਅਦਾਲਤ ਨੇ ਉਸ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਹਾਲਾਂਕਿ ਲਗਭਗ 12:48 ਤੱਕ ਕੁਲਦੀਪ ਦੇ ਵਕੀਲ ਨੇ ਅਰਜ਼ੀ ਦਾਇਰ ਕਰਕੇ ਦੱਸਿਆ ਕਿ ਜ਼ਮਾਨਤ ਬੌਂਡ ਅਤੇ ਸਿਕਿਉਰਿਟੀ ਉਪਲਬਧ ਹੈ। ਅਦਾਲਤ ਨੇ 10,000 ਰੁਪਏ ਦੇ ਨਿੱਜੀ ਅਤੇ ਸਿਕਿਉਰਿਟੀ ਬੌਂਡ ਸਵੀਕਾਰ ਕਰਕੇ ਕੁਲਦੀਪ ਨੂੰ ਜ਼ਮਾਨਤ 'ਤੇ ਰਿਹਾਅ ਕਰ ਦਿੱਤਾ ਹੈ, ਕਿਉਂਕਿ ਅਵਮਾਨਨਾ ਦਾ ਅਪਰਾਧ ਜ਼ਮਾਨਤੀ ਸੀ। ਬਾਕੀ ਤਿੰਨ ਦੋਸ਼ੀਆਂ ਨੇ 12 ਵਜੇ ਤੱਕ ਆਪਣੇ ਜ਼ਮਾਨਤ ਬੌਂਡ ਜਮ੍ਹਾਂ ਕਰ ਦਿੱਤੇ ਸਨ। ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ 11 ਅਗਸਤ 2025 ਨੂੰ ਨਿਸ਼ਚਿਤ ਕੀਤੀ ਹੈ। ਇਸ ਅਸਾਧਾਰਨ ਸਜ਼ਾ ਨੇ ਕਾਨੂੰਨੀ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ। ਸੀਨੀਅਰ ਵਕੀਲ ਅਤੇ ਕਾਨੂੰਨੀ ਮਾਹਿਰ ਸੰਜੋਏ ਘੋਸ਼ ਨੇ ਇਸ ਹੁਕਮ 'ਤੇ ਚਿੰਤਾ ਜ਼ਾਹਰ ਕਰਦਿਆਂ ਕਿਹਾ ਹੈ ਕਿ ਅਜਿਹੀਆਂ ਸਜ਼ਾਵਾਂ ਦੋਸ਼ੀਆਂ ਨੂੰ ਅਪਮਾਨਿਤ ਕਰਦੀਆਂ ਹਨ, ਜੋ ਕਿ ਕਾਨੂੰਨੀ ਤੌਰ 'ਤੇ ਸਾਬਤ ਹੋਣ ਤੱਕ ਨਿਰਦੋਸ਼ ਮੰਨੇ ਜਾਂਦੇ ਨੇ। ਉਹਨਾਂ ਕਿਹਾ ਕਿ ਅਦਾਲਤੀ ਸਮੇਂ ਦੀ ਮਹੱਤਤਾ ਨੂੰ ਸਮਝਦਿਆਂ ਵੀ ਸਜ਼ਾ ਦਾ ਇਹ ਤਰੀਕਾ ਅਣਉਚਿਤ ਹੈ, ਵਿਵਾਦਪੂਰਨ ਹੈ। ਇਸ ਘਟਨਾ ਨੇ ਅਦਾਲਤੀ ਸਜ਼ਾਵਾਂ ਦੀ ਪ੍ਰਕਿਰਤੀ ਅਤੇ ਨਿਆਂਇਕ ਸਿਸਟਮ ਦੀ ਨੈਤਿਕਤਾ 'ਤੇ ਸਵਾਲ ਉਠਾਏ ਨੇ। ਭਾਰਤੀ ਅਦਾਲਤਾਂ ਵਿੱਚ ਸਮੇਂ ਦੀ ਬਰਬਾਦੀ ਅਤੇ ਦੇਰੀ ਦੀ ਸਮੱਸਿਆ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਹੀ ਹੈ। ਸੁਪਰੀਮ ਕੋਰਟ ਅਤੇ ਹਾਈ ਕੋਰਟ ਨੇ ਅਕਸਰ ਜ਼ੋਰ ਦਿੱਤਾ ਹੈ ਕਿ ਨਿਆਂਇਕ ਪ੍ਰਕਿਰਿਆਵਾਂ ਨੂੰ ਤੇਜ਼ ਕਰਨ ਦੀ ਲੋੜ ਹੈ। 2020 ਵਿੱਚ ਕੋਵਿਡ-19 ਦੌਰਾਨ ਦਿੱਲੀ ਦੀਆਂ ਅਦਾਲਤਾਂ ਵਿੱਚ ਮੁਕੱਦਮਿਆਂ ਦੀ ਸੁਣਵਾਈ ਵਿੱਚ ਦੇਰੀ ਦੀਆਂ ਸਮੱਸਿਆਵਾਂ ਵੱਧ ਗਈਆਂ ਸਨ, ਜਿਸ ਕਾਰਨ ਤਿਹਾੜ ਅਤੇ ਮੰਡੋਲੀ ਜੇਲ੍ਹ ਕੋਰਟ ਕੰਪਲੈਕਸ ਵਿੱਚ ਸੀਮਤ ਮੈਜਿਸਟ੍ਰੇਟਾਂ ਨੂੰ ਮੁਕੱਦਮਿਆਂ ਦਾ ਬੋਝ ਸੰਭਾਲਣਾ ਪਿਆ। ਇਸ ਘਟਨਾ ਨੇ ਅਦਾਲਤੀ ਸਮੇਂ ਦੀ ਮਹੱਤਤਾ ਨੂੰ ਇੱਕ ਵਾਰ ਫਿਰ ਉਜਾਗਰ ਕੀਤਾ ਹੈ, ਪਰ ਸਜ਼ਾ ਦੀ ਅਸਾਧਾਰਨ ਪ੍ਰਕਿਰਤੀ ਨੇ ਨਿਆਂਇਕ ਸੁਧਾਰਾਂ ਅਤੇ ਅਦਾਲਤੀ ਅਖਤਿਆਰਾਂ ਦੀ ਵਰਤੋਂ 'ਤੇ ਨਵੀਂ ਬਹਿਸ ਛੇੜ ਦਿੱਤੀ ਹੈ।